ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਕਿਵੇਂ ਹੋ ਸਾਰੇ ਜਣੇ? ਇਹ ਵੀਡੀਓ ਨਾ ਆਪਾਂ ਫੇਰ ਲੈ ਕੇ ਆ ਗਿਆ ਸਾਗ ਤੇ। ਸਾਗ ਖਾਣਾ ਪਰਦੇਸੀਆਂ ਨੂੰ ਬਹੁਤ ਸਵਾਦ ਲੱਗਦਾ ਵੀ ਕੈਨੇਡਾ ਅਮਰੀਕਾ ਦੇ ਵਿੱਚ ਅਸੀਂ ਸਾਗ ਬਣਾਈਏ ਕਿਵੇਂ ਇੰਡੀਆ ਸਟਾਈਲ। ਤੇ ਅਸੀਂ ਇੰਨੀਆਂ ਕੁ ਵੀਡੀਓਜ਼ ਪਾਈਆਂ ਹੋਈਆਂ, ਅਸੀਂ ਗਰਾਸ 'ਚ ਸਾਗ ਬਣਾਇਆ ਸੀ, ਚੁੱਲ੍ਹੇ ਤੇ ਸਾਗ ਬਣਾਇਆ ਸੀ। ਤੇ ਬਹੁਤ ਮੇਰੀਆਂ ਭੈਣਾਂ ਜਾਂ ਕਈ ਵਾਰ ਸਟੂਡੈਂਟਸ ਨੂੰ ਹੁੰਦਾ ਕਿ ਸਾਗ ਖਾਣਾ ਪਰ ਉਹਨਾਂ ਕੋਲ ਚੁੱਲ੍ਹਾ ਅਵੇਲੇਬਲ ਨਹੀਂ ਹੁੰਦਾ। ਉਹ ਕਹਿੰਦੇ ਆ ਵੀ ਅਸੀਂ ਕਿਚਨ ਦੇ ਵਿੱਚ ਨਾਰਮਲ ਵੀ ਕੁੱਕਰ 'ਚ ਸਾਨੂੰ ਸਾਗ ਬਣਾਉਣਾ ਦੱਸੋ। ਤੇ ਚੁੱਲ੍ਹਿਆਂ ਤੇ ਤਾਂ ਬਹੁਤ ਵਾਰੀ ਦੱਸਿਆ ਵੀ ਹੁਣ ਆਪਾਂ ਅੱਜ ਕੁੱਕਰ 'ਚ ਸਾਗ ਬਣਾਵਾਂਗੇ। ਤੁਸੀਂ ਸਾਰੇ ਜਣੇ ਚੁਟਕੀਆਂ ਦੇ ਵਿੱਚ ਸਾਗ ਬਣਾ ਸਕਦੇ ਹੋ। ਆਪਾਂ ਨੇ ਲਿਆ ਜੀ ਚਾਰ ਗੁੱਟੀਆਂ ਸਾਗ। ਮੈਂ ਸੇਵਨ ਫੂਡ ਦੇ ਵਿੱਚੋਂ ਫਰੈਸ਼ ਸਾਗ ਲੈ ਕੇ ਆਈ ਸੀਗੀ। ਦੇਖੋ ਇਹਦੇ ਉੱਪਰ ਬਰੋਕਲੀ ਵਾਂਗੂ ਆ ਵੀ ਹੈਗਾ, ਇਹਨੂੰ ਅਸੀਂ ਬਰੋਕਲੀ ਵਾਲਾ ਸਾਗ ਕਹਿੰਦੇ ਹੁੰਦੇ। ਪੂਰਾ ਐਨ ਅਸੀਂ ਸੈੱਟ ਕਰਕੇ ਧੋ ਸਮਾਰ ਕੇ ਚਿਣ ਕੇ ਰੱਖ ਲਿਆ ਜੀ। ਇਹ ਹੈਗਾ ਜੀ ਗੰਦਲਾਂ ਦਾ ਸਾਗ, ਇਹ ਤਾਂ ਕੱਚੀਆਂ ਲੋਕੀ ਖਾ ਜਾਂਦੇ ਹੁੰਦੇ ਆ। ਤੇ ਆਹ ਹੈਗਾ ਜੀ ਆਪਣਾ ਪਾਲਕ, ਮੇਥੀ, ਨੂਣ ਲੈਣਾ ਜੀ ਆਪਾਂ ਨੇ, ਮਿਰਚਾਂ ਲੈਣੀਆਂ ਨੇ ਤੇ ਨਾਲ ਲੈਣੀ ਆ ਜੀ ਕਸੂਰੀ ਮੇਥੀ, ਇਹ ਆਪਸ਼ਨਲ ਹੈਗੀ ਆ ਜੀ। ਅਦਰਕ, ਇੱਕ ਵੱਡਾ ਪਿਆਜ਼, ਲਸਣ ਤੇ ਨਾਲ ਚਾਹੀਦੀਆਂ ਨੇ ਹਰੀਆਂ ਮਿਰਚਾਂ ਤੇ ਆਲਣ। ਵੱਡਾ ਸਾਰਾ ਕੁੱਕਰ, ਜੇ ਤੁਹਾਡੇ ਕੋਲ ਛੋਟਾ ਆ ਵੱਡਾ ਆ, ਤੁਸੀਂ ਆਪਣੇ ਹਿਸਾਬ ਦਾ ਕੋਈ ਵੀ ਲੈ ਸਕਦੇ ਹੋ, ਆਪਣੀ family ਦੇ ਹਿਸਾਬ ਨਾਲ ਤੁਸੀਂ ਕੁੱਕਰ ਲੈ ਲੈਣਾ ਸਾਗ ਜਿੰਨਾ ਕੁ ਬਣਾਉਣਾ ਆ। ਪਰ ਆਪਾਂ ਤਾਂ ਪੂਰਾ restaurant style, chef style cooker ਲੈ ਲਿਆ ਵੱਡਾ। ਤੇ ਇਹਨੂੰ ਮੈਂ ਪਾਤਾ ਇਹਦੇ ਵਿੱਚ ਜੀ ਗਰਮ ਪਾਣੀ। ਤੁਸੀਂ ਦੇਖੋ ਜੀ, ਇਹਨੂੰ ਆਪਾਂ ਪ੍ਰੀ ਹੀਟ ਕਰ ਰਹੇ ਹਾਂ ਕਿ ਪਾਣੀ ਉਬਲਣ ਲੱਗ ਜੇ, ਫਿਰ ਆਪਾਂ ਆਪਣਾ ਸਾਗ ਕੱਟ ਕੱਟ ਕੇ ਇਹਦੇ ਵਿੱਚ ਪਾਈ ਜਾਵਾਂਗੇ। ਪਹਿਲਾਂ ਵੀ ਵੀਡੀਓ ਜਦੋਂ ਅਸੀਂ ਇੰਨੀ ਵਾਰੀ ਸਾਗ ਦੀ ਪਾਈ ਹੋਈ ਆ, ਉਦਾਂ ਮੈਂ ਸਾਗ ਕੱਟਣ ਤੋਂ ਚੱਲਦੀ ਹੁੰਦੀ ਆ, ਪਰ ਅੱਜ ਜਿੱਦਣ ਦੀਆਂ ਕਰਦਾਂ ਆਈਆਂ ਨੇ ਨਾ, ਇਹ ਤਾਂ ਸਾਗ ਪਟਕ ਪਟਕ ਕੱਟ ਦਿੰਦੀਆਂ ਨੇ, ਹਨਾ ਮੰਮੀ? ਵਧੀਆ ਕਰਦਾ ਨੇ ਨਾ,
ਹਾਂ, ਨਾਈਫ ਬਹੁਤ ਜ਼ਿਆਦਾ ਸ਼ਾਰਪ ਹੈ।
ਠੀਕ ਹੈ। ਚੀਰਨੀਆਂ ਲਈ ਜਾਣੀਆਂ ਨੇ ਸੁਭਾਅ ਨਾਲ, ਜਿੰਨਾ ਤੁਸੀਂ ਕੱਟੋਗੇ, ਮਤਲਬ ਪਿਆਰ ਨਾਲ ਕੱਟੋਗੇ ਨਾ ਬਰੀਕ ਬਰੀਕ, ਉਨਾ ਹੀ ਤੁਹਾਡਾ ਵਧੀਆ
ਉਹ ਉਹ ਉਹਨਾਂ ਛੇਤੀ ਇਹਨੇ ਉਹ ਮਤਲਬ ਕੁੱਕ ਹੋ ਜਾਣਾ।
ਘੁਲਣਾ ਮਿਲਣਾ।
ਹਾਂਜੀ।
ਬਹੁਤ ਸੋਹਣਾ ਸਾਗ ਆ ਲਵਾ ਲਵਾ।
ਨਹੀਂ, ਸਾਗ ਕੱਟਣਾ ਔਖਾ ਨਹੀਂ, ਪਹਿਲਾਂ ਪੁਰਾਣੇ ਟਾਈਮ ਦੇ ਵਿੱਚ ਦਾਤੀ ਨਾਲ ਕੱਟਦੇ ਹੁੰਦੇ ਸੀ।
ਹਾਂ, ਕਿੰਨਾ ਔਖਾ ਹੁੰਦਾ ਹੋਊਗਾ ਹਨਾ ਮੰਮੀ?
ਹਾਂ, ਉਦੋਂ ਉਦੋਂ ਔਖਾ ਸੀਗਾ।
ਐਂ ਵੀ ਲੱਗਦਾ ਪੈਰ ਜਿਹਾ ਲਾ ਕੇ ਆਏ ਜੇ ਕਰੀ ਜਾਂਦੇ ਹੁੰਦੇ ਸੀ ਹਨਾ ਮੰਮੀ?
ਹਾਂਜੀ ਹਾਂ।
ਦਾਤੀ ਆਪਣੇ ਘਰੇ ਸਾਂਭੀ ਪਈ ਹੈ।
ਹਾਂ।
ਹਾਂ, ਉੱਪਰ ਰੱਖੀ ਹੋਈ ਹੈ ਦਬਕੇ ਦੇ ਵਿੱਚ।
ਹਾਂ, ਮੈਂ ਵੀ ਕੋਲੇ ਬਹਿ ਜਾਂਦੀ ਸੀ ਮੰਮੀ ਦੇ ਜਦੋਂ ਸਾਗ ਕੱਟਦੇ ਹੁੰਦੇ ਸੀ ਨਾ ਮੰਮੀ, ਮੈਂ ਬੜੀ ਟਰਾਈ ਕਰਦੀ, ਮੰਮੀ ਕਹਿੰਦੀ ਨਾ ਤੇ ਤੂੰ ਉਂਗਲ ਵੱਢੀ ਜਾ, ਮੰਮੀ ਨੇ ਮੈਨੂੰ ਕਦੇ ਨਹੀਂ ਕੱਟਣ ਦਿੱਤਾ।
ਹਾਂਜੀ ਹਾਂ। ਹਾਂ, ਤਾਂ ਕਿ ਇਹ ਸਾਗ ਥੋੜਾ ਜਿਹਾ ਬੈਠ ਜੇ, ਉਬਲੇ ਨਾ।
ਸਾਗ ਬਣਾਉਣ ਦਾ ਤਰੀਕਾ ਤਾਂ ਸੇਮ ਹੀ ਆ, ਚਾਹੇ ਤੁਸੀਂ ਵੱਡੇ ਪਤੀਲੇ 'ਚ ਬਣਾ ਲਓ ਚਾਹੇ ਕੁੱਕਰ 'ਚ ਬਣਾ ਲਓ।
ਇੰਡੀਆ ਦੇ ਵਿੱਚ ਤਾਂ ਪਾਉਂਦੇ ਹੁੰਦੇ ਸੀ ਗਾਜਰਾਂ ਦਾ ਸੇਜਾ ਹੀ ਪਾ ਲੈਂਦੇ ਸੀ, ਛੋਲਿਆਂ ਦਾ ਮਿਲ ਕੇ ਸੇਜਾ।
ਹਾਂ, ਛੋਲਿਆਂ ਦਾ ਛੇਜਾ, ਗਾਜਰਾਂ ਦਾ ਛੇਜਾ ਵੀ ਪਾ ਕੇ
ਹਾਂ,
ਅੱਛਾ,
ਉੱਪਰੋਂ ਉੱਪਰੋਂ ਕੱਚੀਆਂ ਕੱਚੀਆਂ ਗਾਜਰਾਂ ਦਾ ਛੇਜਾ ਤੋੜ ਕੇ ਉਹ ਵੀ ਪੈ ਜਾਂਦਾ ਤੇ ਛੋਲਿਆਂ ਦਾ ਵੀ ਪੈਂਦਾ ਸੀ ਛੇਜਾ।
ਬਾਥੂ ਵੀ ਪੈਂਦਾ ਸੀ, ਬਾਥੂ ਹੁੰਦਾ ਸੀਗਾ।
ਬਾਥੂ ਤਾਂ ਜ਼ਰੂਰੀ ਹੋਈ ਆ।
ਬਾਥੂ ਤਾਂ ਜ਼ਰੂਰੀ ਹੈ, ਇੱਥੇ ਕਈ ਵਾਰੀ ਮਿਲ ਜਾਂਦਾ, ਕਈ ਵਾਰੀ ਮਿਲਦਾ ਨਹੀਂ।
ਹਾਂ, ਇੰਡੀਆ 'ਚ ਤਾਂ ਮਿਲਦਾ।
ਬਾਥੂ ਦੇ ਨਾਲ ਸਾਗ ਆ ਜਿਹੜਾ ਜਲਦੀ ਘੁਲ ਜਾਂਦਾ।
ਹਾਂ।
ਇੱਕ ਵਾਰੀ ਮਿਹਨਤ ਕਰੋ, ਹਫਤਾ ਆਰਾਮ ਨਾਲ ਰੋਟੀਆਂ ਖਾਓ, ਕਦੇ ਮੱਕੀ ਦੀਆਂ, ਕਦੇ ਕਣਕ ਦੀਆਂ, ਕਦੇ ਮਿੱਸੀਆਂ।
ਹਾਂਜੀ।
ਮੱਕੀ ਦੀ ਰੋਟੀ ਤੋਂ ਗੱਲ ਯਾਦ ਆ ਗਈ, ਫਿਰ ਅੱਜ ਤਾਂ ਮੱਕੀ ਦੀ ਰੋਟੀ ਵੀ ਬਣੂਗੀ ਮੇਰਾ ਖਿਆਲ ਆ।
ਅੱਜ ਤਾਂ ਬਣੂਗੀ,
ਨਹੀਂ, ਹੁਣ harman ਨੂੰ ਵੀ ਆਪਾਂ ਸਿਖਾਣੀ ਆ ਮੱਕੀ ਦੀ ਰੋਟੀ ਬਣਾਉਣੀ ਅੱਜ, ਦੇਖਿਓ।
ਸਾਰਿਆਂ ਨੂੰ ਸਿਖਾਵਾਂਗੇ ਸਬਸਕ੍ਰਾਈਬਰਸ ਨੂੰ।
ਹਾਂ। ਹਾਂ।
ਤੇ ਕੰਮ ਤਾਂ ਉਹ ਇੰਨਾ ਵੱਡਾ ਨਹੀਂ ਹੁੰਦਾ, ਪਰ ਜੇ ਦੋ ਜਣੇ ਲੱਗ ਜਾਣ ਤਾਂ ਬਾਹਲਾ ਵਧੀਆ। ਇੱਕ ਔਰ ਇੱਕ ਗਿਆਰਾਂ।
ਉਹ ਤਾਂ ਸਾਗ ਇਕੱਲੇ ਵੀ ਲੋਕੀ ਬਣਾ ਲੈਂਦੇ ਨੇ, ਪਰ ਜੋ ਸਾਰੀ family ਸਪੋਰਟ ਕਰਦੀ ਆ ਫਿਰ ਤੁਸੀਂ ਛੇਤੀ ਮਤਲਬ ਕਿ ਬਣਾ ਲੈਂਦੇ ਹੋ, ਠੀਕ ਆ, ਹੈਲਪ ਕਰਾਉਂਦੀ ਆ। ਤੇ ਹੁਣ ਨਾ ਸਾਡਾ ਪਾਣੀ ਵੀ ਉਬਲਣ ਲੱਗ ਗਿਆ ਸੀ, ਤਾਂ ਕਰਕੇ ਮੈਂ ਤੇ ਪਾਪਾ ਕੱਟਣ ਲੱਗ ਗਏ। ਅਸੀਂ ਨਾਲ ਨਾਲ ਪਾਣੀ ਦੇ ਵਿੱਚ ਆਪਣਾ ਸਾਗ ਪਾਉਂਦੇ ਜਾਵਾਂਗੇ। ਗਾਇਸ, ਆਪਣਾ ਕੁੱਕਰ ਦੇਖੋ ਜੀ, ਪਾਣੀ ਪੂਰਾ ਰਿੱਝਣ ਲੱਗ ਗਿਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਆਪਣਾ ਕੱਟਿਆ ਹੋਇਆ ਸਾਗ। ਹਲੇ ਪਾਪਾ ਨਾਲ ਨਾਲ ਹੋਰ ਕੱਟੀ ਜਾਂਦੇ ਆ, ਤੁਸੀਂ ਵੇਟ ਨਹੀਂ ਕਰਨੀ ਪਹਿਲਾਂ ਇਕੱਠਾ ਕੱਟਣਾ, ਜਿੰਨਾ ਕੱਟੀ ਜਾਂਦੇ ਹੋ ਨਾਲ ਨਾਲ ਪਾਈ ਜਾਣਾ, ਉਹਨੇ ਬੈਠੇ ਜਾਣਾ। ਇਹ ਸਾਗ ਕੋਈ ਬਾਹਲਾ ਜ਼ਿਆਦਾ ਨਹੀਂ ਹੈਗਾ ਵੈਸੇ। ਇੱਕ ਵਾਰ ਦੇਖੋ ਕੁੱਕਰ ਪੂਰਾ ਭਰ ਗਿਆ, ਇਹਨੇ ਤਾਂ ਪਿਚਕ ਕੇ ਥੋੜਾ ਜਿਹਾ ਰਹਿ ਜਾਣਾ। ਤੇ ਨਾਲ ਹੀ ਆਪਾਂ ਪਾਵਾਂਗੇ ਇਹਦੇ ਵਿੱਚ ਨੂਣ ਤੇ ਮਿਰਚ।
ਹਾਂਜੀ, ਮਿਰਚਾਂ ਥੋੜੀਆਂ ਜਿਹੀਆਂ ਘੱਟ ਪਾਇਓ ਲਾਲ ਮਿਰਚਾਂ, ਕਿਉਂਕਿ ਆਪਾਂ ਹਰੀਆਂ ਪਾਣੀਆਂ ਨੇ, ਘੱਟ ਵੱਧ ਰਹਿ ਜੇ
ਪਾਪਾ ਤਾਂ ਲਿਆਈ ਜਾਂਦੇ ਨੇ ਕੱਟ ਕੱਟ ਕੇ ਹੈ। ਤੇ ਗਾਇਸ, ਨੂਣ ਆਪਾਂ ਨੇ ਤਾਂ ਪਾਇਆ ਕਿ ਇਹ ਛੇਤੀ ਗਲ ਜਾਵੇ। ਤੜਕੇ 'ਚ ਆਪਾਂ ਅਲੱਗ ਤੋਂ ਪਾਵਾਂਗੇ।
ਆ ਜਾਂਦਾ ਕਈ ਵਾਰੀ ਉਬਲ ਕੇ, ਇਸ ਕਰਕੇ ਆਪਾਂ ਪਹਿਲਾਂ ਨਮਕ ਪਾ ਦਿੰਦੇ ਆ ਇਹ ਚ।
ਹਾਂਜੀ ਹਾਂਜੀ। ਆ ਨਿੱਕਾ ਜਿਹਾ ਸੀ ਘੋਟਣਾ ਮਧਾਣੀ ਵਾਲਾ, ਇਹਨੂੰ ਘੋਟਣਾ ਵਰਤ ਲਿਆ ਆਪਾਂ ਨੇ ਤੇ ਇਹਨੂੰ ਐਨ ਘੋਲ ਦੇਣਾ।
ਲਓ ਵੀ ਮੈਂ ਵੀ ਆਪਣਾ ਹਿੱਸਾ ਪਾ ਦਾਂ ਇਹਦੇ ਵਿੱਚ। ਸਕਦੇ ਜਿਹੜੇ ਮੈਂ ਪਾਏ ਮੈਂ ਹੀ ਖਾਊਂਗਾ, ਤਾਂ ਹੁਣ ਘੁਲ ਮਿਲ ਕੇ ਸਾਰੇ ਵਿੱਚ ਹੀ ਮਿਕਸ ਹੋ ਜਾਣਾ ਹਨਾ।
ਨਹੀਂ ਨਹੀਂ, ਪਰ ਜਿਹੜਾ ਬੰਦਾ ਆਪਣਾ ਹਿੱਸਾ ਪਾਊ ਉਹਨੂੰ ਉਹਨੂੰ ਮਿਲੂਗਾ। ਮੈਂ ਆਪਦੇ ਹਿੱਸੇ ਦਾ ਪਾਤਾ, ਮੰਮੀ ਨੇ ਪਾਤਾ, ਹੁਣ ਤੁਸੀਂ ਵੀ ਪਾਤਾ ਪਾਪਾ। ਹਾਫ ਪਿਆਜ਼, ਲਸਣ, ਅਦਰਕ ਤੇ ਹਰੀਆਂ ਮਿਰਚਾਂ। ਜਿੰਨਾ ਕੁ ਤੁਸੀਂ ਖਾਣਾ ਲਾਈਕ ਕਰਦੇ ਹੋ, ਤੁਸੀਂ ਆਪਣੇ ਅਕੋਰਡਿੰਗ ਹਰੀਆਂ ਮਿਰਚਾਂ ਲੈ ਸਕਦੇ ਹੋ। ਇੱਥੇ ਪੰਦਰਾਂ ਵੱਡੀਆਂ ਹਰੀਆਂ ਮਿਰਚਾਂ ਲਈਆਂ ਨੇ ਤੇ ਇਹਨਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ, ਸਵਾਰ ਲਿਆ, ਕੱਟ ਲਿਆ ਤੇ ਇਹਨੂੰ ਆਪਾਂ ਆਪਣੇ ਵੱਡੇ ਗ੍ਰਾਈਂਡਰ ਦੇ ਵਿੱਚ ਪਾਵਾਂਗੇ ਤੇ ਇਹਨੂੰ ਗ੍ਰਾਈਂਡ ਕਰ ਲਵਾਂਗੇ। ਤੁਸੀਂ ਹਮੇਸ਼ਾ ਗ੍ਰਾਈਂਡ ਕਰਕੇ ਪਾਓਗੇ ਤਾਂ ਤੁਹਾਡਾ ਪੇਟ ਨਹੀਂ ਦਰਦ ਕਰੂਗਾ। ਕਈ ਵਾਰੀ ਨਾ ਕੱਚੀਆਂ ਰਹਿ ਜਾਂਦੀਆਂ ਨੇ, ਸੋ ਹਮੇਸ਼ਾ ਇਹਨੂੰ ਗ੍ਰਾਈਂਡ ਕਰਕੇ ਹੀ ਆਪਣੇ ਸਾਗ ਦੇ ਵਿੱਚ ਪਾਓ। ਪਾਣੀ ਪਾ ਕੇ ਵੀ ਇੱਕ ਵਾਰੀ ਗ੍ਰਾਈਂਡ ਕਰ ਸਕਦੇ ਹੋ ਕਿ ਇਹਦਾ ਵਧੀਆ ਜਿਹਾ ਪੇਸਟ ਬਣ ਜਾਵੇ। ਤੇ ਉਹ ਸਾਗ ਨਾਲ ਨਾਲ ਮੈਂ ਆਪਦਾ ਬਾਕੀ ਸਮਾਨ ਪਾਵਾਂ।
ਹਾਂਜੀ।
ਇਹਦੇ ਵਿੱਚ ਨੂਣ ਮਿਰਚ ਆਪਾਂ ਨੇ ਪਾਤਾ ਸੀਗਾ ਤੇ ਆਹ ਹੈਗੀ ਜੀ ਆਪਣੀ ਮੇਥੀ, ਵਿੱਚ ਡੰਡਲ ਪਾ ਸਕਦੇ ਹੋ ਤੁਸੀਂ, ਠੀਕ ਹੈ, ਕਿਉਂਕਿ ਇਹ ਤਾਂ ਬਹੁਤ ਕੱਚੇ ਹੁੰਦੇ ਨੇ। ਇਹ ਆਹ ਮੈਂ ਪਾਤੀ ਜੀ ਮੇਥੀ ਤੇ ਪਾਲਕ।
ਹਾਂਜੀ।
ਪਾਲਕ ਵੀ ਪਿਚਕ ਕੇ ਬਹੁਤ ਥੋੜਾ ਜਿਹਾ ਬਣ ਜਾਂਦਾ ਹੁੰਦਾ। ਹੁਣ ਤਾਂ ਆਪਣਾ ਆਲਮੋਸਟ ਸਾਰੇ ਕੁੱਕਰ ਭਰ ਗਿਆ ਉੱਪਰ ਤੱਕ। ਦੇਖੋ ਮੰਮੀ ਮੇਰੇ ਨਾਲ ਘੋਟਣੇ 'ਚ ਹੈਲਪ ਕਰਾਈ ਜਾਂਦੇ ਆ ਨਾਲ ਨਾਲ। ਗਾਇਜ਼, ਮੇਕ ਸ਼ੋਰ ਕਰਨਾ ਕਿ ਤੁਹਾਡੇ ਛਿੱਟਾ ਨਾ ਪੈ ਜਾਵੇ, ਫਿਰ ਛਿੱਟੇ ਦਾ ਦਾਗ ਨਾ ਜਾਂਦਾ ਨਹੀਂ ਹੁੰਦਾ। ਮਸਾਲਾ ਗ੍ਰਾਈਂਡ ਕਰਕੇ ਰੱਖਿਆ ਆਪਾਂ ਆਪਣੇ ਸਾਗ ਦੇ ਵਿੱਚ ਪਾ ਦੇਵਾਂਗੇ। ਇਹ ਸਭ ਤੋਂ ਜ਼ਰੂਰੀ ਸਟੈਪ ਆ ਤੇ ਇਹਨੂੰ ਤੁਸੀਂ ਫੋਲੋ ਜ਼ਰੂਰ ਕਰਨਾ। ਮੇਨ ਕਾਰਨ ਜਿਹੜਾ ਮੈਂ ਤੁਹਾਨੂੰ ਦੱਸਣਾ ਸੀਗਾ ਕੁੱਕਰ 'ਚ ਸਾਗ ਬਣਾਉਣਾ, ਬਾਕੀ ਤੁਹਾਡੀ ਇੱਛਾ ਫੋਲੋ ਕਰਨਾ ਨਹੀਂ ਕਰਨਾ। ਓਨੈਸਟ ਫਰੈਂਡ ਦੇ ਤੌਰ ਤੇ ਤੁਹਾਨੂੰ ਦੱਸਣ ਲੱਗੀ ਆ, ਕੁੱਕਰ 'ਚ ਸਾਗ ਬਹੁਤ ਲੋਕੀ ਬਣਾਉਂਦੇ ਨੇ, ਈਜ਼ੀਲੀ ਬਣ ਜਾਂਦਾ। ਚੌਦਾਂ ਤੋਂ ਪੰਦਰਾਂ ਸੀਟੀਆਂ, ਕੁੱਕਰ ਨੂੰ ਬੰਦ ਕਰੋ, ਇਹ ਸਾਗ ਨੇ ਅੱਛੇ ਤਰੀਕੇ ਨਾਲ ਘੁਲ ਜਾਣਾ। ਪ੍ਰੈਸ਼ਰ ਕੁੱਕਰ ਦੇ ਵਿੱਚ ਬਹੁਤ ਅੱਛੇ ਤਰੀਕੇ ਨਾਲ ਬਣ ਜਾਣਾ। ਪਰ ਜੇ ਤੁਸੀਂ ਖੁੱਲ੍ਹਾ ਹੀ ਇਹਨੂੰ ਇਦਾਂ ਹੀ ਰਿੰਨਣਾ, ਜਿਵੇਂ ਆਪਾਂ ਚੁੱਲ੍ਹੇ ਤੇ ਰਿੰਨਦੇ ਆ, ਤਾਂ ਤੁਸੀਂ ਚਾਹੇ ਸਾਰਾ ਦਿਨ ਰਿੰਨੀ ਚੱਲੋ, ਮਤਲਬ ਹੋਰ ਘੋਟ ਘੋਟ ਕੇ ਮਲਾਈ ਵਰਗਾ ਸਾਗ ਬਣਾ ਲਓ। ਕੁੱਕਰ ਨੂੰ ਬੰਦ ਕਰਕੇ ਸੀਟੀਆਂ ਮਾਰ ਕੇ ਚੌਦਾਂ ਤੋਂ ਪੰਦਰਾਂ ਸੀਟੀਆਂ 'ਚ ਤੁਸੀਂ ਬਣਾ ਸਕਦੇ ਆ। ਪਰ ਮੈਂ ਤੁਹਾਨੂੰ ਉਹ ਰਿਕਮੈਂਡ ਜਮਾ ਨਹੀਂ ਕਰੂੰਗੀ, ਨਾ ਮੰਮੀ ਰਿਕਮੈਂਡ ਕਰਨਗੇ, ਕਿਉਂਕਿ ਇਹਦੇ ਵਿੱਚ ਪੱਤੇ ਹੁੰਦੇ ਨੇ।
ਹਾਂਜੀ।
ਦੇਖੋ ਆਪਾਂ ਭਲਾ ਕਿੰਨਾ ਹੀ ਬਰੀਕ ਕੱਟ ਲਈਏ, ਪਰ ਇਹ ਪੱਤੇ ਜਦੋਂ ਨਾ ਆਪਾਂ ਵੀਸਲ ਇਹ ਐਂ ਵੱਜਦੀ ਆ, ਇਹਦੇ ਵਿੱਚ ਏਅਰ ਪਾਸ ਹੁੰਦੀ ਆ, ਠੀਕ ਹੈ ਇੱਥੋਂ, ਇਹਦੇ ਵਿੱਚ ਜੇ ਪੱਤਾ ਲੱਗ ਗਿਆ ਤਾਂ ਤੁਹਾਡਾ ਕੁੱਕਰ ਬਲਾਸਟ ਹੋ ਜਾਊਗਾ।
ਹਾਂਜੀ।
ਇਹ ਕੋਈ ਮੈਂ ਉਦਾਂ ਹੀ ਤੁਹਾਨੂੰ ਨਹੀਂ ਦੱਸ ਰਹੀ ਝਾੜ ਦੀ ਸਾਇੰਸ, ਇਹ ਐਕਸਪੈਰੀਮੈਂਟ ਲੋਕਾਂ ਨੇ ਕੀਤੇ ਹੋਏ ਨੇ ਤੇ ਬਹੁਤ ਲੋਕੀ ਜਦੋਂ ਬਹੁਤ ਨਾਲ ਹੋਇਆ ਤੇ ਉਹਨਾਂ ਦੇ ਘਰੇ ਸਾਰੇ ਕਿਚਨ ਕੀ, ਉਹਨਾਂ ਦੇ ਮੂੰਹ ਕੀ ਛਾਲੇ ਹੋ ਗਏ ਤੇ ਮੂੰਹ ਦਾ ਸੱਤਿਆਨਾਸ਼ ਵੱਜ ਗਿਆ।
ਬਹੁਤ ਨਾਲ ਹੁੰਦਾ ਇਸ ਤਰ੍ਹਾਂ। ਹੂੰ
ਸੋ ਕੁੱਕਰ 'ਚ ਉਦਾਂ ਵੀ ਕਹਿੰਦੇ ਨੇ ਕੁੱਕਰ ਫਟਣ ਦਾ ਬਹੁਤ ਚਾਂਸ ਹੁੰਦੇ ਆ, ਪਰ ਇਹ ਬਹੁਤ ਰੇਅਰ ਚਾਂਸ ਹੁੰਦੇ ਆ, ਪਰ ਆਪਾਂ ਉਹ ਰੇਅਰ 'ਚ ਕਦੋਂ ਆਪਾਂ ਬਣ ਜਾਈਏ ਇਹ ਕਦੋਂ ਪਤਾ ਨਹੀਂ ਲੱਗਦਾ।
ਹੂੰ
ਸੋ ਮੈਂ ਇਹੀ ਕਹੂੰਗੀ ਕਿ ਕੁੱਕਰ ਦੇ ਵਿੱਚ ਸਾਗ ਕਦੇ ਵੀ ਬੰਦ ਕਰਕੇ ਨਾ ਬਣਾਇਓ।
ਹਾਂਜੀ।
ਬਾਕੀ ਜੇ ਤੁਹਾਨੂੰ ਹੈਗਾ ਆ, ਬਣ ਜਾਂਦਾ ਹੈ, ਬਹੁਤ ਈਜ਼ੀਲੀ ਬਣ ਜਾਂਦਾ, ਛੇਤੀ ਬਣ ਜਾਂਦਾ, ਚੌਦਾਂ ਪੰਦਰਾਂ ਸੀਟੀਆਂ 'ਚ ਤੁਸੀਂ ਇਹਨੂੰ ਬਣਾ ਸਕਦੇ ਹੋ।
ਰਿਸਕ ਨਾ ਲਓ,
ਪਰ ਆਪਾਂ ਇਹਨੂੰ ਖੁੱਲ੍ਹਾ ਹੀ ਰਿੰਨਾਂਗੇ, ਨਹੀਂ ਤਾਂ ਇੱਥੇ ਜੇ ਪੱਤਾ ਫਸ ਗਿਆ ਸਾਰੀ ਕਿਚਨ ਖਰਾਬ ਹੋ ਜੂਗੀ, ਸਾਰਾ ਮੂੰਹ ਖਰਾਬ ਹੋ ਜੂਗਾ, ਜਾਨ ਵੀ ਜਾ ਸਕਦੀ ਹੈ, ਬਲਾਸਟ ਹੋ ਜੂਗਾ, ਗਰਮ ਗਰਮ ਸਾਗ ਤੁਹਾਡੇ ਤੇ ਪੈ ਜੂਗਾ।
ਰਿਸਕ ਹੈ।
ਸੋ ਰਿਸਕ ਨਾ ਲਿਓ। ਕਲਰ ਵੀ ਸਾਗ ਦਾ ਚੇਂਜ ਹੋ ਗਿਆ ਤੇ ਇਹਨੂੰ ਅੱਛੇ ਤਰੀਕੇ ਨਾਲ ਤੁਸੀਂ ਇਦਾਂ ਘੋਟ ਕੇ ਦੇਖ ਸਕਦੇ ਹੋ ਤੇ ਤੁਸੀਂ ਦੇਖ ਲਓ ਕਿ ਪਾਣੀ ਆਪਣਾ ਬਹੁਤ ਥੋੜਾ ਰਹਿ ਗਿਆ ਆ। ਦੇਖੋ ਮੈਂ ਬੋਇਲ ਕਰ ਲਿਆ ਅੱਛੇ ਤਰੀਕੇ ਦੇ ਨਾਲ ਇੱਕ ਫਰਾਈ ਪੈਨ ਦੇ ਵਿੱਚ ਤੇ ਇਹਨੂੰ ਆਪਾਂ ਹੁਣ ਪਾਵਾਂਗੇ ਆਪਣੇ ਸਾਗ ਦੇ ਵਿੱਚ। ਬਹੁਤ ਧਿਆਨ ਨਾਲ ਗਾਇਸ, ਠੀਕ ਹੈ ਜੀ। ਥੋੜਾ ਜਿਹਾ ਘੋਟ ਲਵਾਂਗੇ। ਦੇਖੋ ਹੁਣ ਵੱਡੇ ਵੱਡੇ ਪੱਤੇ ਨਹੀਂ ਤੁਹਾਨੂੰ ਕਿਤੇ ਨਜ਼ਰ ਆ ਰਹੇ ਹੋਣਗੇ ਜ਼ਿਆਦਾ, ਕਿਉਂਕਿ ਸਾਗ ਬਹੁਤ ਵਧੀਆ ਘੁਲੀ ਜਾਂਦਾ। ਫਿਰ ਅਸੀਂ ਸਾਰੇ ਜਣੇ ਇਕੱਠੇ ਕੰਮ ਕਰਦੇ ਆ। ਇਹ ਕਿਚਨ ਦੇ ਵਿੱਚ ਇਹ ਹਲਵਾਈਆਂ ਦੇ ਕਿਚਨ ਆ ਇਹ, ਹਨਾ ਵੀ? ਤੂੰ ਵੀ ਵੱਡਾ ਹੋ ਕੇ ਹਲਵਾਈ ਬਣੇਗਾ। ਘੈਂਟ ਬਣ ਗਿਆ। ਤੇ ਸਭ ਤੋਂ ਮੇਨ ਚੀਜ਼, ਸਭ ਤੋਂ ਮੇਨ ਇਨਗਰੀਡੀਐਂਟ ਇਹਦਾ ਹੈਗਾ ਆਲਣ। ਆਲਣ ਦੇ ਵਿੱਚ ਆਪਾਂ ਲੈਣ ਲੱਗਿਆ ਜੀ ਮੱਕੀ ਦਾ ਆਟਾ।
ਅੱਛਾ, ਤੁਸੀਂ ਮੱਕੀ ਦਾ ਆਟਾ ਲੈ ਰਹੇ ਹੋ।
ਹਾਂਜੀ
ਹਾਂਜੀ।
ਕਈ ਲੋਕ ਤਾਂ ਬੇਸਣ ਵੀ ਪਾ ਦਿੰਦੇ ਨੇ, ਕਾਲੇ ਛੋਲਿਆਂ ਦਾ ਪੀਸਿਆ ਹੋਇਆ ਆਟਾ।
ਹਾਂਜੀ, ਉਹ ਵੀ ਇੱਥੇ ਵਿੱਚ ਪੈ ਜਾਂਦਾ। ਸਾਨੂੰ ਪੁਰਾਣੀ ਵੀਡੀਓ ਤੇ ਵੀ ਕਮੈਂਟ ਆਏ ਸੀ, ਅਸੀਂ ਉਦੋਂ ਪੁੱਛਿਆ ਸੀਗਾ ਵੀ ਤੁਸੀਂ ਕਿਹੜਾ ਆਟਾ ਪਾਉਂਦੇ ਹੋ, ਪਰ ਨਾਰਮਲੀ ਲੋਕ, ਮੇਨ ਮੈਜੋਰਿਟੀ ਲੋਕ ਇੱਥੇ ਮੱਕੀ ਦਾ ਆਟਾ ਪਾਉਂਦੇ ਨੇ। ਆਪਾਂ ਵੀ ਮੱਕੀ ਦਾ ਆਟਾ ਪਾਉਂਦੇ ਆਏ ਆ, ਪਰ ਕਈ ਲੋਕ ਇੱਥੇ ਬੇਸਣ ਦਾ ਆਟਾ ਵੀ ਪਾ ਲੈਂਦੇ ਨੇ, ਜਿਹਨੂੰ ਛੋਲ ਬੇਸਣ ਮਤਲਬ ਛੋਲਿਆਂ ਦਾ ਆਟਾ ਜਿਹਨੂੰ ਕਹਿ ਦਿੰਦੇ ਨੇ, ਉਹ ਵੀ ਪਾ ਲੈਂਦੇ ਨੇ।
ਹਾਂ,
ਬਾਕੀ ਤੁਹਾਡੀ ਟੋਟਲੀ ਤੁਹਾਡੀ ਚੋਇਸ ਆ, ਸਵਾਦ ਦੋਨਾਂ ਨਾਲ ਹੀ ਬਣਦਾ, ਪਰ ਮੱਕੀ ਦਾ ਆਟਾ ਪਾਉਂਗੇ ਤਾਂ ਜ਼ਿਆਦਾ ਵਧੀਆ ਬਣੂਗਾ।
ਥੋੜਾ ਥੋੜਾ ਹੀ ਪਾਣਾ ਆਪਾਂ ਨੇ, ਇੱਕਦਮ ਨਹੀਂ ਪਾਣਾ, ਫਿਰ ਗੱਠਾਂ ਬਣ ਜਾਂਦੀਆਂ ਨੇ ਇਹਦੇ ਵਿੱਚ।
ਸਬਜ਼ੀਆਂ ਸ਼ਾਹੀ ਪਨੀਰ 'ਚ ਗ੍ਰੇਵੀ ਬਣਾਉਣ ਲਈ ਵਿਪਿੰਗ ਕਰੀਮ ਪਾਉਂਦੇ ਆ, ਇਹ ਇਹਦੇ ਵਿੱਚ ਆਲਣ ਪਾਉਂਦੇ ਆ।
ਜਿਵੇਂ ਹੁਣ ਆਪਾਂ ਨੂੰ ਇਹ ਚ ਪਾਣੀ ਨਜ਼ਰ ਆ ਰਿਹਾ ਹੈ ਨਾ, ਬਿਲਕੁਲ ਹੀ ਖਤਮ ਹੋ ਜਾਣਾ ਪਾਣੀ ਇਹ ਆਟਾ ਪਾਉਣ ਨਾਲ, ਆਲਣ ਪਾਉਣ ਨਾਲ।
ਹਾਂਜੀ ਹਾਂਜੀ, ਸੋ ਆ ਦੇਖੋ ਜੀ, ਮੈਂ ਇਦਾਂ ਇਦਾਂ ਕਰਕੇ ਆਲਣ ਪਾਈ ਜਾਊਂਗੀ। ਤਾਂ ਤੁਸੀਂ ਡਾਇਰੈਕਟਲੀ ਜਿਵੇਂ ਮੈਂ ਥੋੜਾ ਥੋੜਾ ਕਰਕੇ ਪਾ ਰਹੀ ਹਾਂ, ਇਦਾਂ ਪਾ ਸਕਦੇ ਹੋ। ਪਰ ਜੇ ਤੁਹਾਨੂੰ ਇਦਾਂ ਔਖਾ ਲੱਗਦਾ ਹੈ ਜਾਂ ਤੁਸੀਂ ਜਮਾਂ ਪਹਿਲੀ ਵਾਰੀ ਸਾਗ ਬਣਾਉਣ ਲੱਗੇ ਹੋ, ਬਿਗਨਰ ਹੈਗੇ ਹੋ, ਤਾਂ ਤੁਸੀਂ ਆਲਣ ਨੂੰ ਲਾਈਕ ਪਾਣੀ 'ਚ ਘੋਲ ਕੇ ਚੰਗੀ ਤਰ੍ਹਾਂ ਕਿ ਉਹਦੇ ਵਿੱਚ ਗੰਢਾਂ ਨਾ ਬਣ ਜਾਣ, ਲੰਪਸ ਨਾ ਬਣ ਜਾਣ, ਸੋ ਉਹਨੂੰ ਅੱਛੇ ਤਰੀਕੇ ਨਾਲ ਘੋਲ ਕੇ ਵੀ ਪਾ ਸਕਦੇ ਹੋ।
ਉਹ ਸੌਖਾ, ਉਹ ਸੌਖਾ ਤਰੀਕਾ।
ਉਹ ਸੌਖਾ ਤਰੀਕਾ ਆ।
ਚਲੋ ਅੱਜ ਆਪਾਂ ਘੋੜਨੇ ਨਾਲ ਘੋੜ ਰਹੇ ਹਾਂ, ਇਸ ਕਰਕੇ ਹੁਣ ਨਹੀਂ ਲਮਜ਼ ਬਣਦੇ।
ਹਾਂਜੀ, ਹੁਣ ਨਹੀਂ ਬਣਨੇ।
ਹਾਂਜੀ ਹਾਂ।
ਨਾ ਨਾ ਦੇਖੋ ਮੈਂ ਆਲਣ ਪਾਈ ਜਾਂਦੀ ਆ। ਕਈ ਲੋਕ ਤਾਂ ਨਾ ਗਾਇਸ ਹੋਰ ਤੁਹਾਨੂੰ ਦੱਸਦੇ ਨੇ, ਵੈਸੇ ਉਹ 'ਚ ਮਾੜੀ ਗੱਲ ਤਾਂ ਕੋਈ ਨਹੀਂ ਹੈਗੀ, ਸੌਖਾ ਤਰੀਕਾ ਆ। ਕਈ ਲੋਕ ਇਹਦੇ ਵਿੱਚ ਉਹ ਮਿਕਸੀ, ਮਤਲਬ ਮਿਕਸੀ ਹੁੰਦੀ ਆ ਜਿਹੜੀ ਇਲੈਕਟ੍ਰਿਕ ਮਿਕਸੀ, ਉਹਦੇ ਨਾਲ ਇਦਾਂ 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 ਕਰ ਦਿੰਦੇ ਨੇ ਵੀ ਘੁੱਟਣਾ ਨਾ ਪਵੇ, ਉਹਦੇ ਨਾਲ ਬਹੁਤ ਈਜ਼ੀਲੀ ਗ੍ਰਾਈਂਡ ਹੋ ਜਾਂਦਾ। ਸੋ ਉਹ ਸੌਖਾ ਤਰੀਕਾ ਆ, ਸੋ ਤੁਸੀਂ ਉਹ ਵੀ ਕਰ ਸਕਦੇ ਹੋ, ਹਨਾ ਮੰਮੀ?
ਹੂੰ ਹੂੰ ਉਹ ਵੀ ਹੈ।
ਉਹ ਵੀ ਲੋਕ ਕਰਦੇ ਆ। ਚਲੋ ਹੁਣ ਸਾਡੇ ਵਰਗਿਆਂ ਨੇ ਜਦੋਂ ਕੱਲਿਆਂ ਨੇ ਬਣਾਉਣਾ ਆ, ਕੱਲੇ ਆ, ਫੇਰ ਤਾਂ ਅਸੀਂ ਮਿਕਸੀ ਓ ਚਲਾਇਆ ਕਰਾਂਗੇ ਵਿੱਚ, ਪਰ ਉਹ ਸ਼ਾਰਟਕਟ ਆ, ਠੀਕ ਆ।
ਬੱਚੇ ਤਾਂ ਮੋਸਟਲੀ ਇਹੀ ਇਸ ਤਰ੍ਹਾਂ ਹੀ ਕਰਦੇ ਨੇ। ਹਾਂਜੀ।
ਜੇ ਐਂ ਬਣਾਓਗੇ ਤਾਂ ਜ਼ਿਆਦਾ ਸਵਾਦ ਬਣੂਗਾ। ਉਹ ਕਈ ਵਾਰੀ ਬਾਹਲੀ ਮਿਕਸੀ ਚੱਲ ਜਾਂਦੀ ਆ ਤੇ ਬਾਹਲੀ ਕੰਸਿਸਟੈਂਸੀ ਪਤਲੀ ਹੋ ਜਾਂਦੀ ਆ ਤੇ ਮੰਮੀ ਪਤਲਾ ਪਤਲਾ ਬਣ ਜਾਂਦਾ ਫਿਰ ਉਹ।
ਹਾਂਜੀ, ਜ਼ਿਆਦਾ ਮਹਿੰਦੀ ਵਾਂਗੂ।
ਹਾਂ, ਜ਼ਿਆਦਾ ਬਣ ਜਾਂਦਾ ਚੀਕਣਾ ਜਿਹਾ। ਪਰ ਇਹ ਇਹਦੇ ਵਿੱਚ ਥੋੜਾ ਥੋੜਾ ਖੜਮਾ ਜਿਹਾ ਵਿੱਚ ਚੀਜ਼ਾਂ ਦਾ ਟੇਸਟ ਵੀ ਆਊਗਾ।
ਹੂੰ
ਇਹ ਜੀ ਤੜਕਾ, ਸੋ ਗੈਸ ਨੂੰ ਕਰ ਲਈਏ ਔਨ ਤੇ ਇਹਦੇ ਵਿੱਚ ਆਪਾਂ ਥੋੜਾ ਜਿਹਾ ਘਿਓ ਪਾਵਾਂਗੇ, ਤੇਲ ਕਹਿ ਦੋ। ਸੋ ਬਾਹਲਾ ਨਹੀਂ ਪਾਈਦਾ ਹੁੰਦਾ ਸੀ, ਹੁਣ ਨਾ ਤੇਲ ਬਹੁਤ ਘੱਟ ਯੂਜ਼ ਕਰਨ ਲੱਗ ਗਏ। ਨਿੱਕੇ ਨਿੱਕੇ ਕੱਟੇ ਹੋਏ ਦੇਖੋ, ਬਰੀਕ ਬਰੀਕ ਕੱਟੇ ਹੋਏ ਪਿਆਜ਼, ਲਸਣ, ਟਮਾਟਰ। ਕਈ ਲੋਕ ਟਮਾਟਰ ਨਹੀਂ ਖਾਂਦੇ, ਮੈਨੂੰ ਬਹੁਤ ਕਮੈਂਟ ਆਉਂਦੇ ਨੇ ਵੀ ਟਮਾਟਰ ਕੌਣ ਪਾਉਂਦਾ ਸਾਗ ਦੇ ਵਿੱਚ, ਪਰ ਅਸੀਂ ਪਾਉਂਦੇ ਆ, ਬਹੁਤ ਲੋਕ ਪਾਉਂਦੇ ਆ। ਸੋ ਇਹ ਏਰੀਆ ਦੇ ਹਿਸਾਬ ਨਾਲ ਅਲੱਗ-ਅਲੱਗ ਹੈਗਾ, ਅਗਰ ਤੁਸੀਂ ਨਹੀਂ ਪਾਉਂਦੇ ਤਾਂ ਇਹਨੂੰ ਤੁਸੀਂ ਸਕਿਪ ਵੀ ਕਰ ਸਕਦੇ ਹੋ। ਧਨੀਆ ਫਰੈਸ਼ ਕੱਟਿਆ ਹੋਇਆ ਹਰਾ ਹਰਾ, ਤੇ ਆਹ ਚੀਜ਼ ਵੀ ਆਪਸ਼ਨਲ ਹੈਗੀ ਆ। ਸੁੱਕੀਆਂ ਮਿਰਚਾਂ ਕੜਕ ਕੜਕ ਕਰਦੀਆਂ ਨੇ, ਇਹ ਮੈਨੂੰ ਤਾਂ ਇੰਨੀਆਂ ਸਵਾਦ ਲੱਗਦੀਆਂ ਨੇ, ਪਰ ਜਿਹੜੇ ਬਾਹਲਾ ਕਰਾਰਾ ਖਾਣਾ ਨਹੀਂ ਲਾਈਕ ਕਰਦੇ ਰਹਿਣ ਦੋ। ਸੇਕ ਲਵਾਵਾਂਗੇ ਮਿਰਚਾਂ ਨੂੰ। ਇਹ ਸੀਰੀਅਸ ਲੈ ਜਾਂਦੇ ਨੇ, ਆਪਾਂ ਤਾਂ ਇੱਕ ਰੈਗੂਲਰ ਰੈਸਪੀ ਸ਼ੇਅਰ ਕਰਦੇ ਆ, ਬਾਕੀ ਆਪਣਾ ਏਰੀਆ ਡਿਫਰੈਂਟ ਡਿਫਰੈਂਟ ਹੁੰਦਾ। ਉਹ ਕਹਿ ਦਿੰਦੇ ਨੇ ਵੀ ਤੁਸੀਂ ਤੜਕਾ ਕਾਹਤੋਂ ਲਾਉਂਦੇ ਹੋ ਸਾਗ ਨੂੰ, ਸਾਗ ਤਾਂ ਬਿਨਾਂ ਤੜਕਿਆ ਵੀ। ਇਹ ਸਾਰਿਆਂ ਦਾ ਆਪਣਾ ਆਪਣਾ ਟੇਸਟ ਆ। ਮੈਨੂੰ ਹੁੰਦਾ ਕਿ ਤੜਕੇ ਦੇ ਵਿੱਚ ਅਦਰਕ ਆਵੇ, ਮੂੰਹ ਦੇ ਵਿੱਚ ਲਸਣ ਆਵੇ, ਪਰ ਜੇਡੀ ਨੂੰ ਹੁੰਦਾ ਆ ਕਿ ਮੇਰੇ ਮੂੰਹ ਦੇ ਵਿੱਚ ਅਦਰਕ ਲਸਣ ਜ਼ਿਆਦਾ ਨਾ ਆਵੇ, ਹਨਾ। ਸੋ ਦੇਖੋ, ਨਾਲੇ ਅਸੀਂ ਇੱਕੋ ਘਰੇ ਰਹਿੰਦੇ ਆ ਤੇ ਮੇਰੇ ਇਨ-ਲਾਜ਼ ਵੀ ਪਹਿਲਾਂ ਤੜਕਾ ਲਾਉਂਦੇ ਨਹੀਂ ਸੀ ਹੁੰਦੇ, ਪਰ ਮੇਰੇ ਆਉਣ ਤੋਂ ਬਾਅਦ ਉਹ ਤੜਕਾ ਲਾ ਕੇ ਸਾਗ ਖਾਣ ਲੱਗ ਗਏ। ਸੋ ਇਹ ਇਹ ਨਹੀਂ ਹੁੰਦਾ, ਸੋ ਉਹ ਨਹੀਂ ਖਾਂਦੇ ਸੀ। ਦੇਖੋ ਸਾਰਿਆਂ ਦੇ ਮਤਲਬ ਕਿ ਜਿਵੇਂ ਜਿੱਥੋਂ ਜਿੱਥੋਂ ਅਗਲਾ ਏਰੀਆ ਦੇ ਵਿੱਚੋਂ ਆਇਆ, ਸੋ ਰਿਸਪੈਕਟ ਕਰਨੀ ਚਾਹੀਦੀ, ਪਰ ਤੁਸੀਂ ਕਈ ਵਾਰ ਆਰਗਿਊ ਕਰਨ ਲੱਗ ਜਾਂਦੇ ਆ ਵੀ ਨਹੀਂ ਲਾਉਣਾ ਚਾਹੀਦਾ ਤੜਕਾ, ਟਮਾਟਰ ਪਾਉਣਾ ਨਹੀਂ ਚਾਹੀਦਾ। ਸੋ ਇਹ ਆਪਾਂ ਇੱਕ ਤੁਹਾਨੂੰ ਵੇ ਦੱਸਤਾ, ਪਾਉਣਾ ਨਾ ਪਾਉਣਾ ਤੁਹਾਡੀ ਮਰਜ਼ੀ ਆ, ਪਰ ਤੁਸੀਂ ਇਦਾਂ ਕਰ ਸਕਦੇ ਹੋ, ਠੀਕ ਆ।
ਹਰ ਇੱਕ ਦਾ ਟੇਸਟ ਵੱਖਰਾ ਵੱਖਰਾ।
ਸੋ ਹਾਂ, ਹਰ ਇੱਕ ਦਾ ਟੇਸਟ ਵੱਖਰਾ। ਹੁਣ ਕਈ ਲੋਕੀ ਜ਼ਿਆਦਾ ਮਿਰਚਾਂ ਖਾਂਦੇ ਨੇ, ਕਈ ਜਮਾਂ ਹੀ ਮਿਰਚਾਂ ਖਾ ਨਹੀਂ ਸਕਦੇ, ਗੋਰੇ ਜਮਾਂ ਹੀ ਨਹੀਂ ਖਾ ਸਕਦੇ, ਹਨਾ।
ਹਾਂਜੀ।
ਸੋ ਇਹ ਡਿਪੈਂਡ ਕਰਦਾ।
ਹੂੰ।
ਹੁਣ ਤੁਸੀਂ ਘੋਟਣ ਲਾਤਾ ਹੈ ਮੰਮੀ ਨੇ, ਮੰਮੀ ਕਹਿੰਦੇ ਮੈਂ ਥੱਕ ਗਈ, ਹੁਣ ਤੁਸੀਂ ਘੋਟੋ।
ਹਾਂ, ਫਿਰ
ਇਹ ਥਕਾ ਦਿੰਦਾ।
ਗੱਲ ਇਹ ਆ ਨਾ, ਸਾਗ ਤਾਂ ਨਾ ਕੰਨ ਤੋਂ ਫੜ ਕੇ ਚੁੱਲ੍ਹੇ ਤੇ ਬਿਠਾਉਂਦਾ ਬੰਦੇ ਨੂੰ, ਇੱਕ ਬੰਦੇ ਨੂੰ। ਜਿਵੇਂ ਆਪਾਂ ਕਹਿੰਦੇ ਹੁੰਦੇ ਆ ਵੀ ਡੰਗਰਾਂ ਤੇ ਇੱਕ ਬੰਦਾ ਚਾਹੀਦਾ, ਸਾਗ ਤੇ ਵੀ ਇੱਕ ਬੰਦਾ ਚਾਹੀਦਾ ਬਣਾਉਣ ਵਾਸਤੇ।
ਹਾਂ, ਚਾਹੀਦਾ, ਸਹੀ ਗੱਲ ਆ।
ਇਹ ਨਹੀਂ ਹੈਗਾ ਵੀ ਇਹਨੂੰ ਧਰਤਾ ਤੇ ਬਣ ਗਿਆ, ਹਨਾ।
ਜਿਵੇਂ ਕਹਿੰਦੇ ਆ ਵੀ।
ਤੇ ਪਾਪਾ ਨੇ ਵੀ ਕਹਿ ਕੇ ਕਹਿੰਦੇ ਮੈਨੂੰ ਤਾਂ ਦੋ ਹਰੀਆਂ ਮਿਰਚਾਂ ਹੋਰ ਪਾ ਕੇ ਦੋ, ਕਰਾਰਾ ਕਰਨਾ। ਤੇ ਪਾਪਾ ਲਈ ਸਪੈਸ਼ਲ ਦੋ ਹਰੀਆਂ ਮਿਰਚਾਂ ਤੜਕੇ 'ਚ ਗਈਆਂ।
ਹਾਂਜੀ।
ਮੰਮੀ ਕਹਿੰਦੇ ਮੈਂ ਇਹਨੇ ਤੜਕਾ ਬਣਾ ਲੈਣੀ ਆ, ਤੇ ਨਾਲ ਪਾਪਾ ਆਲਣ ਪਾਈ ਜਾਂਦੇ ਨੇ। ਪਾਪਾ ਤਾਂ ਪੂਰਾ ਸਾਗ ਸਿੱਖ ਗਏ ਹੈ ਫਿਰ, ਕਿ ਸ਼ੁਰੂ ਤੋਂ ਹੀ ਆਉਂਦਾ ਸੀ?
ਹਾਂਜੀ।
ਬਣਾਉਂਦੇ ਰਹੇ ਹਾਂ ਅਸੀਂ ਇੱਥੇ।
ਨਹੀਂ, ਇੰਡੀਆ 'ਚ ਵੀ ਪਾਪਾ ਤੋਂ ਹੀ
ਅੱਛਾ।
ਹਾਂ, ਇਹ ਤਾਂ ਇੱਕ ਤਾਂ ਸਰਦੀਆਂ ਦੀ ਇਹ ਡਿਸ਼ ਹੈ ਨਾ।
ਕਢਵਾਈ ਦਾ ਸੀ ਬਹੁਤ।
ਹਾਂਜੀ, ਸਰਦੀਆਂ ਦੀ।
ਸਰਦੀਆਂ ਦੇ ਵਿੱਚ ਇੱਕ ਤਾਂ ਠੰਡ ਲੱਗਦੀ ਹੁੰਦੀ ਆ, ਬੰਦਾ ਚੁੱਲ੍ਹੇ ਮੂਹਰੇ ਬੈਠਾ ਨਾਲੇ ਤਾਂ ਆਪਦਾ ਕੰਮ ਕਰੀ ਜਾਂਦਾ, ਸਾਗ ਬਣਾਈ ਜਾਂਦਾ, ਨਾਲੇ ਸੇਕੀ ਜਾਂਦਾ, ਦੋਏ ਕੰਮ ਹੋਈ ਜਾਂਦੇ ਨੇ।
ਹਾਂ, ਪੂਰਾ ਵਧੀਆ ਘੁੱਟ ਗਿਆ ਪਾਪਾ, ਮਲਾਈ ਵਰਗਾ ਬਣ ਗਿਆ। ਦੱਸੋ ਇਹਨੂੰ ਮਿਕਸੀ ਦੀ ਕੀ ਲੋੜ ਆ, ਹਨਾ?
ਮਿਕਸੀ ਨਾਲ ਥੋੜਾ ਗੱਲ ਬਣਦੀ ਆ।
ਨਾਮ ਦਾ ਕੁੱਕਰ ਕਰਤਾ, ਪਰ ਬਣਾਇਆ ਆਪਾਂ ਨੇ ਚੁੱਲ੍ਹੇ ਵਾਲੇ ਵਾਂਗੂ ਹੀ ਆ, ਹਨਾ।
ਹਾਂ, ਚੁੱਲ੍ਹੇ ਵਾਲੇ ਵਾਂਗ ਬਣਾਇਆ ਆਪਾਂ ਨੇ ਬਿਲਕੁਲ।
ਪਰ ਆਪਾਂ ਲੋਕਾਂ ਨੂੰ ਸਹੀ ਸੁਜੈਸ਼ਨ ਦਿੱਤਾ ਵੀ ਤੁਸੀਂ ਕੁੱਕਰ 'ਚ ਸੀਟੀਆਂ ਮਰਾਉਣੀਆਂ ਨੇ ਤਾਂ ਤੁਹਾਡਾ ਘੰਟੇ 'ਚ ਹੀ ਬਣ ਜਾਣਾ ਸਾਗ। ਚੌਦਾਂ ਪੰਦਰਾਂ ਸੀਟੀਆਂ ਮਰਵਾਓ, ਸਾਗ ਰੈਡੀ। ਤੇ ਆਪਣਾ ਤੜਕਾ ਵੀ ਆਲਮੋਸਟ ਰੈਡੀ ਆ। ਫਿਰ ਆਪਾਂ ਇਹ 'ਚ ਪਾਵਾਂਗੇ ਟਮਾਟਰ, ਤੇ ਪਾਪਾ ਨੇ ਤਾਂ ਆਲਮੋਸਟ ਸਾਰਾ ਆਲਣ ਇਹਦੇ ਵਿੱਚ ਪਾ ਦਿੱਤਾ ਆ ਤੇ ਐਨ ਘੋਟਤਾ। ਅੱਜ ਤਾਂ ਅਸੀਂ ਸਾਰੇ ਜਣੇ, ਤਿੰਨੇ ਜਣੇ ਕਿਚਨ 'ਚ ਲੱਗੇ ਪਏ ਆ। ਇਸ ਤੋਂ ਬਾਅਦ ਮੰਮੀ ਨੇ ਲਾ ਕੇ ਦੇਣੀਆਂ ਨੇ ਤੁਹਾਨੂੰ, ਸਾਨੂੰ ਮੱਕੀ ਦੀਆਂ ਰੋਟੀਆਂ। ਮੰਮੀ ਕਹਿੰਦੇ
ਨਹੀਂ, harman harman ਖਵਾਊਗੀ ਅੱਜ, harman ਨੂੰ ਸਿਖਾਵਾਂਗੇ।
ਮੰਮੀ ਕਹਿੰਦੇ ਮੈਂ ਪ੍ਰੀਤੀ ਨੂੰ ਸਿਖਾਉਂਗੀ। ਹੈਂ,
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਆਪਾਂ ਸਾਰਿਆਂ ਨੂੰ ਸਿਖਾਵਾਂਗੇ ਮੱਕੀ ਦੀ ਰੋਟੀ ਦੀ। ਪਹਿਲਾਂ ਵੀ ਰੈਸਪੀ ਪਾਈ ਹੈ, ਪਰ ਮੈਂ ਗਾਇਸ ਪੱਕਾ ਸੱਚੀ ਕਹਿੰਦੇ ਦਿਲੋਂ ਮੈਂ ਮੱਕੀ ਦੀ ਰੋਟੀਆਂ ਸਿੱਖਣੀਆਂ ਹੀ ਸਿੱਖਣੀਆਂ ਨੇ।
ਹਾਂ, ਅੱਜ ਬਣਾ ਦੀ ਬਸ।
ਹਾਂ, ਸਾਰੇ ਸਬਸਕ੍ਰਾਈਬਰ ਮੈਨੂੰ ਕਹਿੰਦੇ ਰਹਿੰਦੇ ਨੇ, harman ਤੂੰ ਨਹੀਂ ਰੋਟੀਆਂ ਬਣਾਉਂਦੀ ਕਿਸੇ ਦੀ, ਸਬਜ਼ੀ ਨਹੀਂ ਦੇਖਦੇ ਮੇਰੀ ਮੈਂ ਬਣਾਈ ਹੋਈ।
ਹੂੰ।
ਆ ਸਾਰਾ ਸਾਗ ਮੈਂ ਬਣਾਇਆ। ਸਾਗ ਦੇ ਵਿੱਚ ਤਿੰਨ ਲਾਲ ਮਿਰਚਾਂ ਪਾਈਆਂ ਨੇ, ਦੋ ਮੇਰੀਆਂ, ਇੱਕ ਪਾਪਾ ਦੀ।
ਪਾਪਾ ਨੇ ਆਪਦੀਆਂ ਹਰੀਆਂ ਮਿਰਚਾਂ ਵੀ ਪਵਾ ਦੇ, ਪੂਰਾ ਕਰਾਰਾ ਬਣਾਵਾਤਾ ਤੜਕਾ ਸਾਡੇ ਤੋਂ। ਤੇ ਆਹ ਦੇਖੋ ਸਾਡੇ ਭੁੰਨੀਆਂ ਹੋਈਆਂ ਜਿਹੜੀਆਂ ਹੁੰਦੀਆਂ ਨੇ ਲਾਲ ਮਿਰਚਾਂ ਆਹ ਪਈਆਂ ਨੇ, ਇਹ ਮੈਨੂੰ ਬਹੁਤ ਸਵਾਦ ਲੱਗਦਾ, ਸਪੈਸ਼ਲ ਲਿਆ ਕੇ ਰੱਖਦੀ ਹੁੰਦੀ ਆ। ਫਿਰ ਮੰਮੀ ਹੋਰੀ ਕਹਿਣਗੇ ਖਾ ਖਾ ਕੇ ਇੰਨੀ ਕੌੜੀ ਹੋ ਗਈ ਹਰਮਨ ਤੂੰ ਤਾਂ। ਕੀ ਮੰਮੀ ਤੁਹਾਨੂੰ ਪਤਾ ਮੈਂ ਹੁੰਦੀ ਸੀ ਜਸਮਨ ਇੱਕ ਸ਼ਗਨ ਹਨਾ, ਮੈਨੂੰ ਸਕੂਲ ਦੇ ਵਿੱਚ ਵੀ ਮੇਰਾ ਨਾਂ ਗ੍ਰੀਨ ਚਿੱਲੀ ਰੱਖਿਆ ਹੁੰਦਾ ਸੀ, ਬਾਹਲੀ ਤਿੱਖੀ ਆ।
ਘੱਟ ਮਿਰਚ ਨਾਲ ਨਹੀਂ ਖਾ। ਅੱਛਾ, ਤੂੰ ਤਾਂ ਗ੍ਰੀਨ ਨਾਲ ਵੀ ਨਹੀਂ ਸਬਰ ਕਰਦੀ ਹੁਣ, ਰੈੱਡ ਤਾਂ ਇੰਨੀ ਤਿੱਖੀ ਆ ਤਾਂ ਖਾਈ ਨਹੀਂ ਸਕਦਾ ਛੇਤੀ। ਉਸ ਤੋਂ ਪਹਿਲਾਂ ਆਪਾਂ ਇਹਦੇ ਟਮਾਟਰ ਪਾ ਦਿੰਨੇ ਆ ਤਾਂ ਕਿ ਇਹ ਵੀ ਚੰਗੀ ਤਰ੍ਹਾਂ ਇਹਦੇ ਵਿੱਚ ਕੁੱਕ ਹੋ ਜਾਣ, ਕਿਉਂਕਿ ਦੋ ਤਿੰਨ ਮਿੰਟ ਹਜੇ ਆਪਾਂ ਹੋਰ ਭੁੰਨਣਾ ਇਹਨੂੰ।
ਆਪਾਂ ਆਪਣਾ ਜਿਹੜਾ ਤੜਕੇ ਵਾਲਾ ਬਣਾਵਾਂਗੇ, ਥੋੜਾ ਸਾਗ ਕੱਢ ਲਵਾਂਗੇ ਤੇ ਤੜਕੇ ਦੇ ਵਿੱਚ ਪਾਵਾਂਗੇ। ਤੇ ਸਾਰੇ ਸਬਸਕ੍ਰਾਈਬਰਸ ਦੀ ਫਰਮਾਇਸ਼ ਤੇ ਜਿਨ੍ਹਾਂ ਨੇ ਕਿਹਾ ਸੀ ਸਾਗ ਬਣਾਓ ਸਾਗ ਬਣਾਓ, ਉਹਨਾਂ ਦੇ ਲਈ ਆਪਾਂ ਬਣਾ ਦਿੱਤਾ ਹੈ ਜੀ ਸਾਗ ਕੁੱਕਰ ਦੇ ਵਿੱਚ। ਇਹਦੇ ਵਿੱਚ ਮਿਲਾਤਾ ਹੈ ਸਾਗ, ਪਾਪਾ ਦੀ ਮਿਹਨਤ ਹੈ ਇਹ। ਸਾਗ ਬਹੁਤ ਘੋਟਿਆ ਪਾਪਾ ਨੇ, ਜੋਰ ਲਵਾਤਾ ਪੂਰਾ ਪਾਪਾ ਦਾ। ਤੇ ਪਿੱਛੇ ਪਾਣੀ ਗਰਮ ਹੋ ਰਿਹਾ, ਉਹਦੇ ਵਿੱਚ ਆਪਾਂ ਬਣਾਵਾਂਗੇ ਆਹ ਮੱਕੀ ਦੀਆਂ ਰੋਟੀਆਂ। ਆਹ ਮੱਕੀ ਦਾ ਆਟਾ ਕੱਢਿਆ ਪਿਆ ਤੇ ਆਹ ਪਾਣੀ ਆਪਣਾ ਬੋਇਲ ਹੁੰਦਾ ਪਿਆ, ਕਿਉਂਕਿ ਗਰਮ ਗਰਮ ਆਟੇ ਦੇ ਨਾਲ ਹੀ ਜਿਹੜੀਆਂ ਮੱਕੀ ਦੀਆਂ ਰੋਟੀਆਂ ਨੇ ਨਾ ਪ੍ਰੋਫੈਸ਼ਨਲੀ ਉਹ ਇਦਾਂ ਲੈਂਦੀਆਂ ਨੇ। ਖੁਸ਼ਬੂ ਦੇ ਲਈ ਆਪਾਂ ਸਭ ਤੋਂ ਐਂਡ ਤੇ ਸਪ੍ਰਿੰਕਲ ਕਰਾਂਗੇ ਜੀ ਧਨੀਆ। ਬੰਦੇ ਆ ਗਏ ਮੱਕੀ ਦੀਆਂ ਰੋਟੀਆਂ ਲਾਉਣ ਵਾਲੇ, ਇਹਦੇ ਚ ਆਪਾਂ ਨੂੰ ਜ਼ੀਰੋ ਨੌਲੇਜ ਆ। ਪਰ ਰਿੱਝਦਾ, ਓ ਮਾਈ ਗॉड, ਇੰਨੇ ਰਿੱਝਦੇ ਪਾਣੀ ਨਾਲ ਮੰਮੀ ਨੇ ਲਾਉਣੀਆਂ ਨੇ ਮੱਕੀ ਦੀਆਂ ਰੋਟੀਆਂ।
ਹਾਂ
ਗਰਮ ਗਰਮ ਪਾਉਣਾ।
ਹਾਂ, ਇਹ ਗਰਮ ਪਾਣੀ ਨਾਲ ਖੁਰਚਣਾ ਲੈ ਲਓ ਜਾਂ ਤੁਹਾਡੇ ਕੋਲ ਕੋਈ ਵੀ ਚੀਜ਼ ਹੈਗੀ ਆ ਖੁਰਚਣੇ ਵਰਗੀ, ਉਹ ਲੈ ਕੇ ਇਹਨੂੰ ਮਤਲਬ ਸਾਰਾ ਨਹੀਂ ਆਪਣੇ ਕਰਨਾ, ਸੁੱਕਾ ਜਿਹਾ ਰੱਖਣਾ ਆਟਾ।
ਹਾਂਜੀ
ਜਿਵੇਂ ਆਪਾਂ ਸੁੱਕਾ ਜਿਹਾ ਰੱਖਦੇ ਆ, ਸੁੱਕਾ ਜਿਹਾ ਆਟਾ ਰੱਖ ਕੇ ਇਸ ਤਰ੍ਹਾਂ।
ਹਾਂਜੀ,
ਇਹ ਟੋਟਲੀ ਮੱਕੀ ਦਾ ਆਟਾ ਜਾਂ ਵਿੱਚ ਕਈ ਵਾਰੀ ਕਣਕ ਦਾ ਆਟਾ ਵੀ ਥੋੜਾ ਜਿਹਾ ਮਿਕਸ ਕਰ ਲੈਂਦੇ ਨੇ।
ਨਹੀਂ ਨਹੀਂ ਨਹੀਂ, ਉਹਦੇ ਨਾਲ ਤਾਂ ਫਿਰ ਟੇਸਟ ਦਾ ਫਰਕ ਪੈ ਜਾਂਦਾ।
ਉਹ ਤਾਂ ਮਿੱਸੀਆਂ ਜਿਹੀਆਂ ਬਣ ਜਾਂਦੀਆਂ ਨੇ, ਇਹ ਸਵਾਦ ਲੱਗਦੇ।
ਹਾਂ, ਇਹਨੂੰ ਐ ਦਬਾ ਦੋ।
ਦੱਸਾਂ, ਜਿੰਨਾ ਆਟਾ ਤੁਸੀਂ ਗੁੰਨ ਲਿਆ ਤੁਹਾਨੂੰ ਵਰਤਣਾ ਹੀ ਪੈਣਾ, ਨਹੀਂ ਇਹ ਖਰਾਬ ਹੋ ਜਾਂਦਾ ਦੁਬਾਰਾ, ਬਹੁਤ ਔਖਾ ਇਹਦਾ ਪੇੜਾ ਬਣਾਉਣਾ। ਸੋ ਮੰਮੀ ਨੇ ਆਈਡੀਆ ਦੇ ਨਾਲ ਵੀ ਇੰਨਾ ਕੁ ਆਟਾ ਆਪਾਂ ਨੂੰ ਚਾਹੀਦਾ, ਉਨੇ ਕੁ ਆਟੇ ਨੂੰ ਆਪਾਂ ਬਣਾ ਰਹੇ ਹਾਂ। ਬਹੁਤ ਸੋਹਣੀਆਂ ਬਣ ਰਹੀਆਂ ਨੇ।
ਹਾਂਜੀ, ਇਹ ਦਾ
ਦੇਖੋ ਮੰਮੀ ਨੇ ਕਿਵੇਂ ਉੱਪਰ ਨੂੰ ਜਿਵੇਂ ਉਹ ਬਣਦਾ ਹੁੰਦਾ ਸੀ ਗਹਾਰਾ।
ਨਹੀਂ, ਸੁੱਕਾ ਕਰਤਾ, ਅੱਧਾ ਸੁੱਕਾ ਅੱਧਾ ਗਿੱਲਾ। ਇਹ ਜਿਹੜੀ ਇਹਦੀ ਸਟੀਮ ਹੈ, ਭਾਫ ਹੈ, ਗਰਮੀ ਨਾਲ ਹੀ ਇਹਨੇ ਇੱਕ ਦੂਜੇ ਨਾਲ ਬਾਈਂਡ ਹੋ ਜਾਣਾ ਤੇ ਬਣਾਉਣੀ ਸੌਖੀ ਹੈ।
ਹਾਂਜੀ, ਐਂ ਕਰਕੇ ਰੱਖ। ਹਾਂ, ਅੱਛਾ, ਰੋਟੀ ਆਏ ਆਏ ਜੇ ਤੁਹਾਨੂੰ ਲੈ ਕੇ ਦਿਖਾਉਣੇ ਨੇ। ਮੰਮੀ ਨੇ ਮੈਨੂੰ ਛੋਟੇ ਦਿਨ ਬਹੁਤ ਕਿਹਾ, ਪਤਾ ਨਹੀਂ ਹਥੇਲੀ ਨਾਲ ਮੇਰੇ ਤੋਂ ਟੁੱਟ ਜਾਂਦੀ ਆ, ਵੀ ਹਥੇਲੀ ਨਾਲ ਬਣਾ।
ਜੀ ਕਿ ਆਪਣਾ ਹੱਥ ਡੁੱਬ ਜੇ।
ਡੁੱਬ ਜੇ। ਹਾਂਜੀ,
ਹਾਂ, ਇਹ ਜ਼ਿਆਦਾ ਗਰਮ ਨਹੀਂ ਹੋਣਾ ਚਾਹੀਦਾ। ਉਂਝ ਇਹ ਗਰਮ ਹੈ ਆਟਾ, ਇਹਦੇ ਵਿੱਚ ਚਲੋ ਸਾਡੇ ਹੱਥ ਤਾਂ ਪੱਕੇ ਹੋਏ ਨੇ, ਸਾਨੂੰ ਥੋੜਾ ਜਿਹਾ ਘੱਟ ਹੀ ਲੱਗਦਾ ਗਰਮ।
ਪੱਕੇ ਹੋਏ ਨੇ। ਹਾਂ,
ਹਥੇਲੀ ਨਾਲ ਇਹਨੂੰ ਐਨ ਮਸਲ ਲੈਣਾ ਤੇ ਆਟਾ ਜਿਹੜਾ ਬਾਹਲਾ ਕੈੜਾ ਨਹੀਂ ਹੋਣਾ ਚਾਹੀਦਾ, ਹਾਰਡ ਨਹੀਂ ਹੋਣਾ ਚਾਹੀਦਾ, ਸੌਫਟ ਹੀ ਆਟਾ ਹੋਣਾ ਚਾਹੀਦਾ। ਮਸਲਾਂਗੇ ਰੋਟੀ ਬਿਲਕੁਲ ਨਹੀਂ ਤਿੜੂਗੀ, ਟੁੱਟੂਗੀ, ਜਮਾਂ ਨਹੀਂ ਟੁੱਟਦੀ ਤੇ ਬਹੁਤ ਛੇਤੀ ਬਣ ਜਾਣੀ ਆ। ਬਹੁਤ ਸੌਖੀ ਆ ਰੋਟੀ ਬਣਾਉਣੀ ਮੱਕੀ ਦੀ, ਕੋਈ ਜ਼ਿਆਦਾ ਔਖੀ ਨਹੀਂ ਹੈਗੀ। ਆਪਦੇ ਹਿਸਾਬ ਨਾਲ ਛੋਟੀ ਜਾਂ ਵੱਡੀ ਰੋਟੀ।
ਵਾਹ, ਮੰਮੀ ਨੂੰ ਤਾਂ ਆਰਾਮ ਨਾਲ ਪੇੜਾ ਬਣਦਾ ਇਹਦਾ।
ਹਾਂਜੀ
ਲੈ ਗੋਲ ਗੋਲ ਗਾਇਸ, ਕਿੰਨਾ ਕਿਊਟ ਲੱਗਦਾ।
ਹਾਂਜੀ ਹਾਂਜੀ, ਸੌਫਟ ਆ ਨਾ ਆਟਾ, ਸੌਫਟ ਆ।
ਹਾਂ ਮੰਮੀ, ਇਹਨੂੰ ਵੇਲਣ ਦੀ ਲੋੜ ਨਹੀਂ ਹੁੰਦੀ ਆ, ਤਾਂ ਐ ਬਣ ਜਾਂਦੀ।
ਨਹੀਂ ਨਹੀਂ, ਉਹ ਤਾਂ ਬਹੁਤ ਟੱਕਰਾਂ ਮਾਰ। ਫਿਰ ਨਾ ਆਪਾਂ ਐ ਆਪਣੀ ਹਥੇਲੀ ਨੂੰ ਪਾਣੀ ਲਾ ਲਿਆ, ਇੱਧਰ ਇਹ ਚ ਲਾ ਲਿਆ, ਦੋਨੇ ਪਾਸੇ।
ਓਕੇ, ਠੀਕ ਆ,
ਫਿਰ ਇਹਨੂੰ ਆਪਾਂ ਆਹ ਹਥੇਲੀ ਨਾਲ ਬਣਾਵਾਂਗੇ।
ਠੀਕ ਹੈ,
ਹੱਥ ਮੇਰੇ ਉੱਪਰੋਂ ਉਂਗਲਾਂ ਖੁੱਲੀਆਂ ਨੇ, ਕੱਲੀ ਹਥੇਲੀ ਨਾਲ।
ਹਥੇਲੀ ਨਾਲ।
ਬਾਕੀ ਮੈਂ ਊਂ ਸਪੋਰਟ ਲਾਈ ਹੋਈ ਆ ਉਂਗਲਾਂ ਦੀ। ਆ ਦੇਖੋ, ਹਥੇਲੀ ਨਾਲ।
ਹਾਂਜੀ, ਵਾਓ, ਕਿੰਨੀ ਗੋਲ ਗੋਲ ਰੋਟੀ ਬਣਦੀ ਆ।
ਹਾਂਜੀ।
ਕਈ ਲੋਕ ਪੇਪਰ ਤੇ ਰੱਖ ਕੇ ਵੇਲਦੇ ਆ ਹਨਾ, ਉਹ ਤਾਂ ਫਿਰ ਜਿਨ੍ਹਾਂ ਨੂੰ ਨਹੀਂ ਜਮੀ ਬਣਾ ਵਿਚਾਰਿਆਂ ਨੂੰ ਬਣਾਉਣੀ ਆਉਂਦੀ, ਮੇਰੇ ਵਰਗੇ ਨੂੰ, ਫਿਰ ਉਹੀ ਇੱਕ ਆਪਸ਼ਨ ਰਹਿ ਜਾਂਦਾ।
ਹਾਂਜੀ, ਚਲੋ ਉਹ ਕੰਮ ਚਲਾ ਲੈਂਦੇ ਹਾਂ ਆਪਾਂ, ਵੈਸੇ ਔਖੀ ਨਹੀਂ ਹੈਗੀ ਰੋਟੀ ਬਣਾਉਣੀ, ਸੌਖੀ ਹੋਈ ਹੈ।
ਅੱਛਾ, ਇਹ ਨਿੱਕੀਆਂ ਨਿੱਕੀਆਂ ਕਿਊਟ ਜੀਆਂ ਰੋਟੀਆਂ ਮੱਕੀ ਦੀਆਂ ਦੇਖੋ ਕਿੰਨੀਆਂ ਸੋਹਣੀਆਂ ਬਣੀਆਂ ਨੇ ਗਾਇਸ।
ਹਾਂਜੀ। ਆ ਲਓ।
ਤੇ ਇੱਕ ਗੱਲ ਮੈਂ ਹੋਰ ਤੁਹਾਨੂੰ ਦੱਸ ਦਿੰਦੀ ਆ, ਸਾਡੀ family ਦੇ ਵਿੱਚ ਜਿਵੇਂ ਡੈਡੀ ਜੀ ਹੋਰੇ, ਉਹਨਾਂ ਨੂੰ ਹੁੰਦਾ ਹੈ ਕਿ ਥੋੜੇ ਸੌਫਟ ਰੋਟੀ ਹੋਣ, ਘਿਓ ਜ਼ਿਆਦਾ ਲਾ ਲੈਂਦੇ, ਪਰ ਮੈਨੂੰ ਹੁੰਦਾ ਕਿ ਮੈਂ ਰਾੜ ਕੇ ਰੋਟੀ ਖਾਣੀ ਆ ਪੂਰੀ, ਨਾਲ ਫਿਰ ਮੈਂ ਇੱਧਰ ਰਾੜ ਲੈਣੀ ਹੁੰਦੀ ਆ। ਸੋ ਆਪਣੀ ਚੋਇਸ ਆ, ਇਹਨੂੰ ਤੁਸੀਂ ਸੌਫਟ ਰੱਖਣਾ, ਰਾੜਨਾ, ਜਿਵੇਂ ਤੁਸੀਂ ਤੁਹਾਡਾ ਦਿਲ ਕਰਦਾ ਤੁਸੀਂ ਉਵੇਂ ਖਾ ਸਕਦੇ ਹੋ।
ਨਹੀਂ, ਮੈਂ ਤੁਹਾਨੂੰ ਇੱਕ ਟ੍ਰਿਕ ਹੋਰ ਦੱਸ ਦਿੰਦੀ ਆ, ਜੇ ਨਹੀਂ ਜ਼ਿਆਦਾ ਬਣਦੀ ਤਾਂ ਛੋਟੀ ਬਣਾ ਲਓ, ਉਹ ਸੌਖੀ ਆ।
ਛੋਟੀ ਬਣਾ ਲਓ, ਹਾਂ ਸੌਖੀ ਆ, ਇੰਨੀ ਕੁ ਵੱਧ ਜਾਂਦੀ ਜਦੋਂ ਬਾਹਲੀ ਵੱਡੀ ਬਣਾਉਣੀ ਹੁੰਦੀ ਆ।
ਹਾਂਜੀ।
ਕਈ ਲੋਕ ਜਿਹੜੇ ਮਿਸ ਪਾ ਦਿੰਦੇ ਨੇ, ਫਿਰ ਉਹ ਵੱਡੀਆਂ ਵੱਡੀਆਂ ਵੀ ਬਣਾ ਦਿੰਦੇ ਨੇ ਮੰਮੀ।
ਨਹੀਂ, ਉਹਦੇ ਨਾਲ ਤਾਂ ਫਿਰ ਕੋਈ ਦਿੱਕਤ ਹੀ ਨਹੀਂ।
ਹਾਂ, ਪਰ ਮੈਨੂੰ ਪੂਰੀ ਪਿਓਰ ਮੱਕੀ ਦੀ ਰੋਟੀ ਸਵਾਦ ਲੱਗਦੀ ਹੈ ਜੀ। ਮੰਮੀ ਦੀ ਸਪੀਡ, ਆਪਾਂ ਨੇ ਪੂਰਾ ਥੱਲਤਾ ਸੀ ਤੇ ਇੱਧਰ ਬਣ ਗਿਆ। ਇੱਧਰ ਮੰਮੀ ਔਨ ਕਰਦਾ ਗੈਸ ਜੇ ਰਾੜਨੀ ਆ
ਹਾਂਜੀ, ਇਹਨੂੰ ਕੁੱਕ ਕਰ ਦਾਂਗੇ, ਦੂਸਰੀ ਸਾਈਡ ਥੋੜੀ ਜਿਹੀ ਹੋਰ ਹੋ ਜਾਊਗਾ।
ਹੋਰ ਹੋ ਜਾਣਾ। ਤੇ ਇੱਕ ਰੋਟੀ ਬਣੀ ਪਈ ਆ ਮੰਮੀ ਦੇ ਹਥੇਲੀ ਤੇ, ਦੇਖੋ ਕਿੰਨੀ ਸੋਹਣੀ, ਵਾਓ।
ਆਪਾਂ ਕਹਿੰਦੇ ਟੁੱਟ ਜਾਂਦੀ ਆ, ਬਿਲਕੁਲ ਨਹੀਂ ਟੁੱਟਦੀ। ਆ ਲਓ।
ਮਿੰਨੀ ਮਿੰਨੀ ਅੱਗ ਤੇ ਇਹਨੂੰ ਰਾੜਨਾ ਆ। ਤੇ ਇੱਧਰ ਆਪਣੀ ਥਾਲੀ ਰੈਡੀ ਹੋ ਚੁੱਕੀ ਹੈ ਜੀ। ਮਿਰਚਾਂ ਦਾ ਅਚਾਰ, ਮਿਰਚਾਂ ਵੱਲੋਂ ਰੈਗੂਲਰ ਮਿਰਚਾਂ ਅਚਾਰ ਵਾਲੀਆਂ ਨਹੀਂ ਹੈਗੀਆਂ, ਔਲੇ ਦਾ ਅਚਾਰ ਪਿਛਲੇ ਤੋਂ ਪਿਛਲੇ ਸਾਲ ਪਾਇਆ ਸੀ, ਹੁਣ ਬਣਿਆ ਬਣਿਆ ਜਾ ਕੇ ਇਹ ਬਹੁਤ ਘੈਂਟ ਦੀ ਰੈਸਪੀ ਪਾਈ ਹੋਈ ਆ ਆਲਰੇਡੀ। ਨਾਲ ਮੂਲੀਆਂ, ਨਾਲ ਟਮਾਟਰ ਜੀ, ਤੇ ਨਾਲ ਆਪਣੀ ਮੱਕੀ ਦੀ ਰੋਟੀ, ਤੇ ਪਾਵਾਂਗੇ ਗਰਮ ਗਰਮ ਸਾਗ, ਵਿੱਚ ਪਾਵਾਂਗੇ ਮੱਖਣੀ ਤੇ ਨਾਲ ਪੀਵਾਂਗੇ ਲੱਸੀ। ਕਿਹਦਾ ਕਿਹਦਾ ਜੀ ਕਰਿਆ ਆ? ਉਹ ਪਾਸਾ ਚੇਂਜ ਕਰਦਾ, ਜਿਵੇਂ ਕਹਿੰਦੇ ਨੇ ਹੁੰਦੇ ਤੰਦੂਰ ਵਾਲੀ ਰੋਟੀ ਆਇਆ ਇਹਨੇ ਕਰਕੇ ਵੀ ਬਣਾਉਂਦੇ ਹੁੰਦੇ ਆ ਹਨਾ ਮੰਮੀ।
ਹਾਂ, ਪਾਸਾ ਚੇਂਜ। ਹਾਂ।
ਪੂਰੀਆਂ ਵਧੀਆ ਰੋਟੀਆਂ ਤੇ ਰੋਟੀਆਂ ਖਾਓ ਜਿੰਨੀਆਂ ਮਰਜ਼ੀ, ਤੇ ਰੋਟੀ ਨੂੰ ਫਲਾਵਾਂਗੇ ਆਪਾਂ ਹੁਣ। ਓ ਐਮ ਜੀ, ਮੈਂ ਪਾਪਾ ਨੂੰ ਹੀ ਥਾਲੀ ਦੇ ਕੇ ਤਿਆਰ ਕਰਤੀ ਆ, ਪਰ ਮੇਰਾ ਜੀ ਕਰਦਾ ਮੈਂ ਹੀ ਖਾ ਲਵਾਂ। ਦੇਖੋ ਜੀ, ਮੱਕੀ ਦੇ ਰੋਟੀਆਂ ਵਿੱਚ ਘਿਓ, ਵਿੱਚ ਲਾਲ ਮਿਰਚ ਤੇ ਮੱਖਣੀ, ਸਾਰੀ ਥਾਲੀ ਤੁਹਾਡੇ ਸਾਰਿਆਂ ਦੇ ਲਈ ਰੈਡੀ ਆ। ਜਿਹਦਾ ਜਿਹਦਾ ਜੀ ਕਰਦਾ ਜ਼ਰੂਰ ਖਾਓ ਜੀ। ਹੁਣ ਆਪਾਂ ਸਰਵ ਕਰਦੇ ਤੇ ਪਾਪਾ ਦਾ ਰਿਐਕਸ਼ਨ ਦੇਖਦੇ ਆ। ਤੇ ਟੇਬਲ ਤੇ ਆਪਾਂ ਸਾਰਾ ਕੁਝ ਸਜਾਇਆ ਹੋਇਆ ਜੀ, ਲੱਸੀ ਐਨ ਸੋਹਣੇ ਗਲਾਸ ਦੇ ਵਿੱਚ, ਨਾਲ ਮੱਖਣੀ ਜੇ ਐਕਸਟਰਾ ਲੈਣੀ ਆ, ਤੇ ਆਹ ਪਈਆਂ ਨੇ ਮੂਲੀਆਂ ਜੀ, ਆਹ ਇਹ ਚ ਔਲੇ ਦਾ ਅਚਾਰ ਪਿਆ ਜੀ, ਆਹ ਪਿਆ ਟਮਾਟਰ, ਤੇ ਇੱਥੇ ਪਈ ਐਕਸਟਰਾ ਲੱਸੀ। ਹੁਣ ਪਾਪਾ ਤੁਹਾਨੂੰ ਖਾ ਕੇ ਦੱਸਣਗੇ ਜੀ। ਤੇ ਜੇਕਰ ਤੁਹਾਨੂੰ ਸਾਡੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਲਾਈਕ, ਕਮੈਂਟ ਐਂਡ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ। ਪਾਪਾ ਤਾਂ ਨਾ ਪਿੱਛੇ ਛੇਤੀ ਚੱਕ ਕੇ ਚੇਅਰ ਬੈਠ ਗਏ, ਕਹਿੰਦੇ ਮੇਰੇ ਤੋਂ ਵੇਟ ਨਹੀਂ ਹੋ ਰਹੀ, ਕਿਉਂਕਿ ਥਾਲੀ harman ਨੇ ਇੰਨੀ ਸੋਹਣੀ ਬਣਾ ਕੇ ਦਿੱਤੀ ਆ ਪਾਪਾ ਨੂੰ। ਪਾਪਾ ਬਹੁਤ ਸੋਹਣਾ ਲੱਗ ਰਿਹਾ।
ਲੈ ਵੀ ਮੈਨੂੰ ਲੱਗਦਾ ਸਾਰਾ ਕੁਝ ਟੇਸਟੀ ਆ ਨਾ, ਪਰ ਇੱਕ ਘਾਟ ਜੀ ਮੈਨੂੰ ਮਹਿਸੂਸ ਹੁੰਦੀ ਆ ਹਨਾ, ਉਹ ਭਲਾ ਕਿਹੜੀ
ਹਾਂਜੀ ਹਾਂ, ਪਤਾ ਨਹੀਂ।
ਗੱਲ ਇਹ ਆ ਵੀ ਇੱਥੇ ਕੈਨੇਡਾ ਦੇ ਵਿੱਚ ਬਾਣ ਵਾਲਾ ਮੰਜਾ ਨਹੀਂ ਹੁੰਦਾ ਹਨਾ, ਹਨਾ ਬਾਣ ਦਾ ਮੰਜਾ ਹੋਵੇ ਨਾ, ਉੱਪਰ ਬੈਠ ਕੇ ਬਸ ਏਦਾਂ ਦੀ ਥਾਲੀ ਸਜੀ ਹੋਵੇ, ਫੇਰ ਖਾਵੇ ਬੰਦਾ ਹਨਾ, ਫੇਰ ਦੇਖੋ ਕਿੰਨਾ ਮਜ਼ਾ ਆਉਂਦਾ।
ਸਹੀ ਗੱਲ ਆ। ਤੇ ਧੁੱਪੇ ਧੁੱਪੇ। ਹਾਂ ਪਾਪਾ, ਪਾਪਾ ਪਰ ਬਹੁਤ ਸੋਹਣੀ ਲੱਗ ਰਹੀ ਆ, yummy yummy.
ਹਾਂ,
ਮੈਂ ਵੀ ਰਿਵਿਊ ਲੈਣ ਲਈ ਆ ਗਈ ਰੋਟੀ ਬਣਾਦੀ ਬਣਾਦੀ।
ਰੋਟੀ ਬਣਾਉਂਦੇ ਬਣਾਉਂਦੇ ਮੰਮੀ
ਰਿਵਿਊ ਕਿਆ ਆਪਾਂ ਮੈਨੂੰ
ਹਾਂ
ਕਹਿੰਦੇ ਰਿਵਿਊ ਲੈਣ ਲਈ ਆਈਗੇ।
ਤੱਕ ਤਾਂ ਹੁਣ ਸਾਰਾ ਟੇਸਟ ਹੀ ਹੋਵਾ, ਸਾਰਾ ਸਮਾਨ ਇੱਕ ਤੋਂ ਇੱਕ ਹੈ ਹਨਾ।
ਨਹੀਂ, ਰਿਵਿਊ ਲੈਣ ਲਈ ਮੰਮੀ ਆ ਗਏ। ਪਾਪਾ ਕਹਿਣਗੇ ਮੈਨੂੰ ਘੋਟਦੇ ਘੋਟਦੇ ਨੂੰ ਸਾਗ ਦਮ ਚੜਾਤਾ, ਵੀ ਮੇਰਾ ਰਿਵਿਊ ਬਣਦਾ।
ਹਾਂ, ਲੈ ਵੀ ਦੇਖਦੇ ਆ, ਨੂਣ ਮਿਰਚੀ ਦੇਖਦੇ ਆ, ਬਾਕੀ ਤਾਂ ਸਾਰਾ ਮੰਨ ਕੇ ਆਪਾਂ ਨੇ ਹੱਥੀਂ, ਹਾਂ, ਪਰਫੈਕਟ ਹੀ ਆ।
ਹਾਂਜੀ, ਪਰਫੈਕਟ ਲੱਗਦਾ ਹਨਾ। ਹਾਂਜੀ, ਨਾਲ ਮੂਲੀ ਵੀ ਖਾਇਓ,
ਹੂੰ, ਬਿਲਕੁਲ ਸਹੀ ਗੱਲ ਆ ਵੀ।
yummy.
ਹੂੰ, ਬਹੁਤ yummy ਆ।
ਚਲੋ ਵਧੀਆ ਵਧੀਆ ਪਾਪਾ, ਮੂਲੀ ਖਾਓ।
ਠੀਕ ਹੈ, ਉਹੀ ਟੇਸਟ ਜਿਵੇਂ ਆਪਾਂ ਇੰਡੀਆ ਦੇ ਵਿੱਚ ਬਣਾ ਕੇ ਹਨਾ ਖਾਂਦੇ ਹੁੰਦੇ ਸੀਗੇ, ਕੋਈ ਐ ਨਹੀਂ ਵੀ ਕੁੱਕਰ 'ਚ ਬਣਾਇਆ ਹੋਇਆ, ਜਿਵੇਂ ਚੁੱਲ੍ਹੇ 'ਤੇ ਹੀ ਬਣਾਇਆ ਹੋਇਆ ਉਸ ਤਰ੍ਹਾਂ ਦਾ ਆਉਣਾ।
ਹਾਂ, ਸਹੀ ਗੱਲ ਆ, ਉਵੇਂ ਦਾ ਟੇਸਟ ਆਉਂਦਾ। ਸੋ ਗਾਇਸ, ਤੁਸੀਂ ਸਾਡਾ ਹੌਸਲਾ ਜ਼ਰੂਰ ਵਧਾਇਓ।
ਹੂੰ ਹੂੰ।
ਜੇਕਰ ਤੁਸੀਂ ਟਰਾਈ ਕੀਤਾ ਜਾਂ ਤੁਸੀਂ ਬਣਾਓਗੇ, ਕਮੈਂਟ ਕਰਕੇ ਇੱਕ ਵਾਰ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਕਿਵੇਂ ਲੱਗੀ, ਸਾਡਾ ਸਾਗ ਸੋਹਣਾ ਲੱਗਿਆ, ਲਾਈਕ ਪੂਰੀ ਪ੍ਰੈਜੈਂਟੇਸ਼ਨ ਵਗੈਰਾ ਸਾਰਾ ਕੁਝ ਪੂਰਾ ਓਵਰਆਲ ਦੱਸਿਆ ਕਰੋ ਸਾਰਾ ਕੁਝ, ਫਿਰ ਬਹੁਤ ਵਧੀਆ ਲੱਗਦਾ ਐਂਡ ਮੰਮੀ ਪਾਪਾ ਦਾ ਹੌਸਲਾ ਬਹੁਤ ਵੱਧਦਾ।
ਅੱਗੇ ਤੋਂ ਕਾਹਦੀ ਰੈਸਪੀ ਪਾਈ ਇਹ ਵੀ ਦੱਸ ਦਿਓ।
ਐਂਡ ਨੈਕਸਟ ਰੈਸਪੀ ਕਿਹੜੀ ਚੀਜ਼ ਤੇ ਚਾਹੀਦੀ ਹੈ, ਉਹ ਵੀ ਤੁਸੀਂ ਜ਼ਰੂਰ ਦੱਸਿਓ। ਬਾਏ ਗਾਇਸ। ਹੁਣ ਮੰਮੀ ਹੋਰੀ ਹਲੇ ਹੋਰ ਰੋਟੀਆਂ ਲਾਈ ਜਾਂਦੇ ਆ, ਇਹ ਹੁਣ ਮੈਂ ਖਾਣੀਆਂ ਨੇ। ਭੁੱਖ ਬਹੁਤ ਲੱਗੀ ਆ, ਕਦੋਂ ਦੇ ਬਣਾਉਣ ਲੱਗਿਆ ਸਾਗ, ਅੱਜ ਕੁਝ ਵੀ ਨਹੀਂ ਖਾਦਾ, ਨਹੀਂ ਤਾਂ ਦੁਪਹਿਰੇ ਕੁਝ ਨਾ ਕੁਝ ਖਾ ਲਈਦਾ, ਪਰ ਅੱਜ ਆਏਂ ਸੀਗਾ ਵੀ ਸਾਗ ਬਣਿਆ ਵੀ ਭੁੱਖੇ ਢਿੱਡ ਰਹੋ, ਵੀ ਅੱਜ ਵੱਧ ਤੋਂ ਵੱਧ ਰੋਟੀਆਂ ਖਾਣੀਆਂ ਨੇ। ਠੀਕ ਆ, ਓਕੇ, ਬਾਏ ਬਾਏ।